ਤੁਸੀਂ ਦੇਖ ਰਹੇ ਹੋ On Air ਤੇ ਮੈਂ ਤੁਹਾਡੇ ਨਾਲ ਦਰਸ਼ਪ੍ਰੀਤ ਕੌਰ ਬਸਰਾ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਹਰ ਸਾਲ ਕਿਸਾਨਾਂ ਦੇ ਵੱਲੋਂ ਆਪਣੀ ਫਸਲ ਆ ਜਿਹੜੀ ਉਹ ਵੱਢ ਕੇ ਤੇ ਬਾਅਦ ਦੇ ਵਿੱਚ ਪਰਾਲੀ ਆ ਜਿਹੜੀ ਉਹ ਸਾੜੀ ਜਾਂਦੀ ਸੀ, ਪਰ ਹੁਣ ਆ ਜਿਹੜਾ ਕਿ ਕਿਸਾਨ ਇਸ ਤਰ੍ਹਾਂ ਨਹੀਂ ਕਰ ਸਕਣਗੇ, ਕਿਉਂਕਿ ਪਰਾਲੀ ਦੇ ਮਾਮਲੇ ਦੇ ਵਿੱਚ Punjab ਸਰਕਾਰ ਆ ਜਿਹੜੀ ਸਖਤ ਹੋ ਰਹੀ ਹੈ ਤੇ Punjab ਸਰਕਾਰ ਦੇ ਵੱਲੋਂ ਨੋਟਿਸ ਵੀ ਨੇ ਜਿਹੜੀ ਇਸ ਮਾਮਲੇ ਦੇ ਵਿੱਚ ਜਾਰੀ ਕਰ ਦਿੱਤੇ ਗਏ ਨੇ। ਤਾਂ ਦੱਸ ਦਈਏ ਕਿ ਪਰਾਲੀ ਦੇ ਪ੍ਰਦੂਸ਼ਣ ਨੂੰ ਲੈ ਕੇ ਐਸਡੀਐਮ ਗਿੱਦੜਬਾਹਾ ਦਾ ਫਰਮਾਨ ਆ ਜਿਹੜਾ ਆਇਆ, ਜਿੱਥੇ ਕਿ ਐਸਡੀਐਮ ਗਿੱਦੜਬਾਹਾ ਦੇ ਵੱਲੋਂ ਪਰਾਲੀ ਸਾੜਨ ਵਾਲੇ ਕਿਸਾਨਾਂ ਦੇ ਉੱਤੇ ਪਰਚਾ ਹੈ ਜਿਹੜਾ ਕਿ ਦਰਜ ਕੀਤਾ ਜਾਵੇਗਾ। ਤਾਂ ਆਂਗਣਵਾੜੀ ਵਰਕਰਸ ਨੂੰ ਜਿਹੜਾ ਇਸ ਸੰਬੰਧੀ ਰਿਪੋਰਟਸ ਵੀ ਨੇ ਜਿਹੜੀਆਂ ਦੇ ਦਿੱਤੀਆਂ ਗਈਆਂ ਨੇ। ਤਾਂ ਸਬਸਿਡੀ 'ਚ ਆਉਣ ਵਾਲੇ ਸਾਰੇ ਆਂਗਣਵਾੜੀ ਵਰਕਰਸ ਨੂੰ ਇਹ ਹੁਕਮ ਜਾਰੀ ਕੀਤੇ ਗਏ ਨੇ ਕਿ ਉਹ ਘਰ ਘਰ ਦੇ ਵਿੱਚ ਜਾ ਕੇ ਲੋਕਾਂ ਨੂੰ ਜਾਗਰੂਕ ਕਰਨ। ਤਾਂ ਇਹ ਆਦੇਸ਼ ਨੇ ਜਿਹੜੇ ਐਸਡੀਐਮ ਗਿੱਦੜਬਾਹਾ ਦੇ ਵੱਲੋਂ ਜਾਰੀ ਕੀਤੇ ਗਏ ਨੇ। ਤਾਂ ਕਈ ਥਾਵਾਂ ਤੇ ਅਗਲੀ ਫਸਲ ਨੂੰ ਬੀਜਣ ਦੇ ਲਈ ਪਰਾਲੀ ਆ ਜਿਹੜੀ ਕਿ ਸਾੜੀ ਜਾਂਦੀ ਹੈ। ਹਾਲਾਂਕਿ ਪਹਿਲਾਂ ਵੀ ਸਰਕਾਰ ਦੇ ਵੱਲੋਂ ਇਸ ਸੰਬੰਧੀ ਕਈ ਤਰ੍ਹਾਂ ਦੀਆਂ ਅਪੀਲਾਂ ਨੇ ਜਿਹੜੀਆਂ ਕੀਤੀਆਂ ਗਈਆਂ ਨੇ ਕਿ ਜਿਹੜੀ ਪਰਾਲੀ ਹੈ ਉਹ ਨਾ ਸਾੜੀ ਜਾਏ, ਕਿਉਂਕਿ ਬਹੁਤ ਸਾਰਾ ਪ੍ਰਦੂਸ਼ਣ ਹੁੰਦਾ ਹੈ ਤੇ ਉੱਥੇ ਹੀ ਤਿਉਹਾਰਾਂ ਦਾ ਸੀਜ਼ਨ ਹੈ ਜਿਹੜਾ ਕਿ ਚੱਲ ਰਿਹਾ, ਦੀਵਾਲੀ ਕਾਰਨ ਪਟਾਕੇ ਨੇ ਜਿਹੜੇ ਉਹ ਚਲਾਏ ਜਾਣੇ ਨੇ ਤੇ ਅਜਿਹੇ ਦੇ ਵਿੱਚ ਬਹੁਤ ਸਾਰਾ ਪ੍ਰਦੂਸ਼ਣ ਹੈ ਜਿਹੜਾ ਹੋਣਾ ਹੈ। ਤੇ ਕਿਉਂਕਿ ਜਦੋਂ ਪ੍ਰਦੂਸ਼ਣ ਹੁੰਦਾ ਤਾਂ ਸਾਹ ਲੈਣ ਦੇ ਵਿੱਚ ਵੀ ਕਈ ਸਾਰੀਆਂ ਪ੍ਰੋਬਲਮਸ ਨੇ ਜਿਹੜੀਆਂ ਆਉਂਦੀਆਂ ਨੇ। ਤਾਂ ਅਜਿਹੇ ਦੇ ਵਿੱਚ ਐਸਡੀਐਮ ਗਿੱਦੜਬਾਹਾ ਦਾ ਫਰਮਾਨ ਹੈ ਜਿਹੜਾ ਆਇਆ, ਤਾਂ ਜੇਕਰ ਕਿਸਾਨ ਨੇ ਜਿਹੜੇ ਪਰਾਲੀ ਸਾੜਨਗੇ ਤਾਂ ਉਹਨਾਂ ਦੇ ਖਿਲਾਫ ਪਰਚਾ ਵੀ ਹੈ ਜਿਹੜਾ ਕਿ ਦਰਜ ਕੀਤਾ ਜਾਵੇਗਾ ਤੇ ਉਹਨਾਂ ਨੂੰ ਜਿਹੜੀ ਪੈਨਸ਼ਨ ਆਉਂਦੀ ਹੈ ਉਹ ਵੀ ਬੰਦ ਕੀਤੀ ਜਾਵੇਗੀ ਤੇ ਉਹਨਾਂ ਨੂੰ ਕਿਸੇ ਵੀ ਤਰੀਕੇ ਦੀ ਜਿਹੜੀ ਸਰਕਾਰੀ ਸਹੂਲਤਾਂ ਨੇ ਉਹ ਨਹੀਂ ਮਿਲਣਗੀਆਂ। ਤੇ ਇਹ ਜਿਹੜੇ ਨੋਟਿਸ ਨੇ Punjab ਸਰਕਾਰ ਦੇ ਵੱਲੋਂ ਜਾਰੀ ਕੀਤੇ ਗਏ ਨੇ। ਜੀ ਹਾਂ, ਤਾਂ ਜਿਹੜੀ Punjab ਸਰਕਾਰ ਹੈ ਹੁਣ ਪਰਾਲੀ ਦੇ ਮਾਮਲੇ ਨੂੰ ਲੈ ਕੇ ਸਖਤ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤੁਸੀਂ ਦੇਖ ਰਹੇ ਹੋ On Air ਤੇ ਮੈਂ ਤੁਹਾਡੇ ਨਾਲ ਦਰਸ਼ਪ੍ਰੀਤ ਕੌਰ ਬਸਰਾ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਹਰ ਸਾਲ ਕਿਸਾਨਾਂ ਦੇ ਵੱਲੋਂ ਆਪਣੀ ਫਸਲ ਆ ਜਿਹੜੀ ਉਹ ਵੱਢ ਕੇ ਤੇ ਬਾਅਦ ਦੇ ਵਿੱਚ ਪਰਾਲੀ ਆ ਜਿਹੜੀ ਉਹ ਸਾੜੀ ਜਾਂਦੀ ਸੀ, ਪਰ ਹੁਣ ਆ ਜਿਹੜਾ ਕਿ ਕਿਸਾਨ ਇਸ ਤਰ੍ਹਾਂ ਨਹੀਂ ਕਰ ਸਕਣਗੇ, ਕਿਉਂਕਿ ਪਰਾਲੀ ਦੇ ਮਾਮਲੇ ਦੇ ਵਿੱਚ Punjab ਸਰਕਾਰ ਆ ਜਿਹੜੀ ਸਖਤ ਹੋ ਰਹੀ ਹੈ ਤੇ Punjab ਸਰਕਾਰ ਦੇ ਵੱਲੋਂ ਨੋਟਿਸ ਵੀ ਨੇ ਜਿਹੜੀ ਇਸ ਮਾਮਲੇ ਦੇ ਵਿੱਚ ਜਾਰੀ ਕਰ ਦਿੱਤੇ ਗਏ ਨੇ। ਤਾਂ ਦੱਸ ਦਈਏ ਕਿ ਪਰਾਲੀ ਦੇ ਪ੍ਰਦੂਸ਼ਣ ਨੂੰ ਲੈ ਕੇ ਐਸਡੀਐਮ ਗਿੱਦੜਬਾਹਾ ਦਾ ਫਰਮਾਨ ਆ ਜਿਹੜਾ ਆਇਆ, ਜਿੱਥੇ ਕਿ ਐਸਡੀਐਮ ਗਿੱਦੜਬਾਹਾ ਦੇ ਵੱਲੋਂ ਪਰਾਲੀ ਸਾੜਨ ਵਾਲੇ ਕਿਸਾਨਾਂ ਦੇ ਉੱਤੇ ਪਰਚਾ ਹੈ ਜਿਹੜਾ ਕਿ ਦਰਜ ਕੀਤਾ ਜਾਵੇਗਾ। ਤਾਂ ਆਂਗਣਵਾੜੀ ਵਰਕਰਸ ਨੂੰ ਜਿਹੜਾ ਇਸ ਸੰਬੰਧੀ ਰਿਪੋਰਟਸ ਵੀ ਨੇ ਜਿਹੜੀਆਂ ਦੇ ਦਿੱਤੀਆਂ ਗਈਆਂ ਨੇ। ਤਾਂ ਸਬਸਿਡੀ 'ਚ ਆਉਣ ਵਾਲੇ ਸਾਰੇ ਆਂਗਣਵਾੜੀ ਵਰਕਰਸ ਨੂੰ ਇਹ ਹੁਕਮ ਜਾਰੀ ਕੀਤੇ ਗਏ ਨੇ ਕਿ ਉਹ ਘਰ ਘਰ ਦੇ ਵਿੱਚ ਜਾ ਕੇ ਲੋਕਾਂ ਨੂੰ ਜਾਗਰੂਕ ਕਰਨ। ਤਾਂ ਇਹ ਆਦੇਸ਼ ਨੇ ਜਿਹੜੇ ਐਸਡੀਐਮ ਗਿੱਦੜਬਾਹਾ ਦੇ ਵੱਲੋਂ ਜਾਰੀ ਕੀਤੇ ਗਏ ਨੇ। ਤਾਂ ਕਈ ਥਾਵਾਂ ਤੇ ਅਗਲੀ ਫਸਲ ਨੂੰ ਬੀਜਣ ਦੇ ਲਈ ਪਰਾਲੀ ਆ ਜਿਹੜੀ ਕਿ ਸਾੜੀ ਜਾਂਦੀ ਹੈ। ਹਾਲਾਂਕਿ ਪਹਿਲਾਂ ਵੀ ਸਰਕਾਰ ਦੇ ਵੱਲੋਂ ਇਸ ਸੰਬੰਧੀ ਕਈ ਤਰ੍ਹਾਂ ਦੀਆਂ ਅਪੀਲਾਂ ਨੇ ਜਿਹੜੀਆਂ ਕੀਤੀਆਂ ਗਈਆਂ ਨੇ ਕਿ ਜਿਹੜੀ ਪਰਾਲੀ ਹੈ ਉਹ ਨਾ ਸਾੜੀ ਜਾਏ, ਕਿਉਂਕਿ ਬਹੁਤ ਸਾਰਾ ਪ੍ਰਦੂਸ਼ਣ ਹੁੰਦਾ ਹੈ ਤੇ ਉੱਥੇ ਹੀ ਤਿਉਹਾਰਾਂ ਦਾ ਸੀਜ਼ਨ ਹੈ ਜਿਹੜਾ ਕਿ ਚੱਲ ਰਿਹਾ, ਦੀਵਾਲੀ ਕਾਰਨ ਪਟਾਕੇ ਨੇ ਜਿਹੜੇ ਉਹ ਚਲਾਏ ਜਾਣੇ ਨੇ ਤੇ ਅਜਿਹੇ ਦੇ ਵਿੱਚ ਬਹੁਤ ਸਾਰਾ ਪ੍ਰਦੂਸ਼ਣ ਹੈ ਜਿਹੜਾ ਹੋਣਾ ਹੈ ਤੇ ਕਿਉਂਕਿ ਜਦੋਂ ਪ੍ਰਦੂਸ਼ਣ ਹੁੰਦਾ ਤਾਂ ਸਾਹ ਲੈਣ ਦੇ ਵਿੱਚ ਵੀ ਕਈ ਸਾਰੀਆਂ ਪ੍ਰੋਬਲਮਸ ਨੇ ਜਿਹੜੀਆਂ ਆਉਂਦੀਆਂ ਨੇ। ਅਜਿਹੇ ਦੇ ਵਿੱਚ ਐਸਡੀਐਮ ਗਿੱਦੜਬਾਹਾ ਦਾ ਫਰਮਾਨ ਹੈ ਜਿਹੜਾ ਆਇਆ, ਤਾਂ ਜੇਕਰ ਕਿਸਾਨ ਨੇ ਜਿਹੜੇ ਪਰਾਲੀ ਸਾੜਨਗੇ ਤਾਂ ਉਹਨਾਂ ਦੇ ਖਿਲਾਫ ਪਰਚਾ ਵੀ ਹੈ ਜਿਹੜਾ ਕਿ ਦਰਜ ਕੀਤਾ ਜਾਵੇਗਾ ਤੇ ਉਹਨਾਂ ਨੂੰ ਜਿਹੜੀ ਪੈਨਸ਼ਨ ਆਉਂਦੀ ਹੈ ਉਹ ਵੀ ਬੰਦ ਕੀਤੀ ਜਾਵੇਗੀ ਤੇ ਉਹਨਾਂ ਨੂੰ ਕਿਸੇ ਵੀ ਤਰੀਕੇ ਦੀ ਜਿਹੜੀ ਸਰਕਾਰੀ ਸਹੂਲਤਾਂ ਨੇ ਉਹ ਨਹੀਂ ਮਿਲਣਗੀਆਂ। ਤੇ ਇਹ ਜਿਹੜੇ ਨੋਟਿਸ ਨੇ Punjab ਸਰਕਾਰ ਦੇ ਵੱਲੋਂ ਜਾਰੀ ਕੀਤੇ ਗਏ ਨੇ। ਜੀ ਹਾਂ, ਤਾਂ ਜਿਹੜੀ Punjab ਸਰਕਾਰ ਹੈ ਹੁਣ ਪਰਾਲੀ ਦੇ ਮਾਮਲੇ ਨੂੰ ਲੈ ਕੇ ਸਖਤ ਹੁੰਦੀ ਹੋਈ ਨਜ਼ਰ ਆ ਰਹੀ ਹੈ।